ਸ਼੍ਰੋਮਣੀ akali dal ਦੇ ਵੱਲੋਂ ਦੋ ਮੀਟਿੰਗਾਂ ਕੀਤੀਆਂ ਗਈਆਂ ਆ। ਇੱਕ ਮੀਟਿੰਗ ਜਿਹੜੀ ਹੁੰਦੀ ਹੈ, ਉਹ ਚੰਡੀਗੜ੍ਹ ਦੇ ਮੁੱਖ ਦਫ਼ਤਰ ਦੇ ਵਿੱਚ ਹੁੰਦੀ ਹੈ ਤੇ ਦੂਜੀ ਬਾਗੀ ਧਿਰ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਂਦੀ ਹੈ ਜਲੰਧਰ ਦੇ ਵਿੱਚ। ਸਾਡੇ ਨਾਲ ਸੀਨੀਅਰ ਲੀਡਰ daljeet cheema ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕੀ ਕਹਾਣੀ ਹੈ, ਕਿਉਂਕਿ ਲਗਾਤਾਰ ਕਲੇਸ਼ ਵੀ ਨਜ਼ਰ ਆਉਂਦਾ ਹੈ, ਧੜੇਬੰਦੀ ਵੀ ਨਜ਼ਰ ਆਉਂਦੀ ਹੈ। ਚੀਮਾ ਸਾਹਿਬ, ਕੀ ਲੱਗਦਾ ਹੈ, ਇੱਕ ਪਾਸੇ ਇੱਥੇ ਮੀਟਿੰਗ ਚੱਲ ਰਹੀ ਹੈ, ਚਰਚਾਵਾਂ ਚੱਲ ਰਹੀਆਂ ਨੇ, ਮੰਥਨ ਕੀਤਾ ਜਾ ਰਿਹਾ, ਦੂਜੇ ਪਾਸੇ ਮੀਟਿੰਗ ਬਾਗੀ ਧਿਰ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ, ਇੱਥੇ ਜਿਹੜੀਆਂ ਮੀਟਿੰਗਾਂ ਹੋਈਆਂ ਹੈ, ਉਹ ਸਾਰੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਮੀਟਿੰਗ ਹੈ ਔਰ ਸਾਰੇ ਹਲਕਾ ਇੰਚਾਰਜ ਜਿਹੜੇ ਆ ਸਾਡੇ, ਉਹਨਾਂ ਦੀ ਮੀਟਿੰਗ ਹੈ ਔਰ ਇਹ ਪੂਰੀ ਪਾਰਟੀ ਹੈ। ਡੈਮੋਕ੍ਰੇਸੀ ਦੇ ਵਿੱਚ ਇੱਕ ਪਾਸੇ ਸਾਰੀ ਪਾਰਟੀ ਮੰਥਨ ਕਰ ਰਹੀ ਹੈ, ਕੱਲ੍ਹ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਪਹਿਲਾਂ ਕੋਰ ਕਮੇਟੀ ਦੀ ਹੋ ਕੇ ਹਟੀ ਹੈ। ਇੱਕ ਤਾਂ ਚੰਗਾ ਇਹ ਹੁੰਦਾ ਕਿ ਜਦੋਂ ਅਫੀਸ਼ੀਅਲ ਜਿਹੜੀ ਆ ਕਾਰਵਾਈ ਚੱਲ ਰਹੀ ਹੈ ਇੰਟਰੋਸਪੈਕਸ਼ਨ ਦੀ, ਫੀਡਬੈਕ ਦੀ, ਤੇ ਉਸ ਤੋਂ ਪਹਿਲਾਂ ਐਡੀ ਕਾਹਲੀ ਕੀ ਹੈ ਕਿ ਤੁਸੀਂ ਵੱਖਰੀ ਮੀਟਿੰਗ ਕਰੋ? ਇਹ ਸੀਨੀਅਰ ਬੰਦਿਆਂ ਨੂੰ ਵੈਸੇ ਹੀ ਅੱਛਾ ਨਹੀਂ ਲੱਗਦਾ। ਬੈਟਰ ਹੁੰਦਾ ਉਹ ਵੀ ਵਿੱਚ ਬੈਠਦੇ, ਉਹ ਵੀ ਸਾਰਿਆਂ ਦੀ ਗੱਲ ਸੁਣਦੇ, ਫੀਡਬੈਕ ਸਾਰੀ ਉਹਨਾਂ ਦੇ ਕੋਲ ਹੁੰਦੀ। ਫਿਰ ਜੇ ਉਹਨਾਂ ਨੂੰ ਲੱਗਦਾ ਕਿ ਕਿਤੇ ਕਮੀ ਹੈ ਤੇ ਇੱਥੇ ਆਪਣੀ ਬੈਠ ਕੇ ਉਹਨਾਂ ਨੂੰ ਵੀ ਹੱਕ ਹੈ, ਉਹ ਗੱਲ ਆਪਣੀ ਰੱਖ ਸਕਦੇ ਸੀ। ਪਰ ਜਦੋਂ ਤੁਸੀਂ ਅਫੀਸ਼ੀਅਲ ਪ੍ਰੋਸੈਸ ਇੱਕ ਪਾਸੇ ਚੱਲ ਰਿਹਾ ਔਰ ਉਹਨੂੰ ਬਾਈਪਾਸ ਕਰਕੇ ਪ੍ਰੀ ਡਿਟਰਮਿਨਡ ਆਪਣਾ ਕੋਈ ਜਿਹੜਾ ਇਸ਼ੂ ਲੈ ਕੇ ਅੱਗੇ ਵਧਦੇ ਹੋ, ਤਾਂ ਉਹਦੇ ਤੇ ਫਿਰ ਕਈ ਤਰ੍ਹਾਂ ਦੇ ਡਾਊਟ ਕ੍ਰੀਏਟ ਹੁੰਦੇ ਆ। ਇਸ ਕਰਕੇ ਹਾਲੇ ਤਾਂ ਪਤਾ ਨਹੀਂ ਉਹਨਾਂ ਨੇ ਕੀ ਕੀਤਾ, ਕਿਉਂਕਿ ਗਿਣਤੀ ਦੇ ਬੰਦੇ ਬਗਾਵਤ ਨਹੀਂ ਹੁੰਦੀ। ਕੋਈ ਚਾਰ ਬੰਦੇ ਨਾਲ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ। ਜਦੋਂ ਪਾਰਟੀ ਸਾਰੀ ਇਕਜੁੱਟ ਹੈ ਤੇ ਕੋਈ ਮੈਜੋਰਟੀ ਵਾਲੀ ਵੀ ਗੱਲ ਨਹੀਂ, ਸਾਰੇ ਹੀ ਆਲਮੋਸਟ ਇਕਜੁੱਟ ਹੈ, ਪੰਜ ਸੱਤ ਬੰਦਿਆਂ ਦਾ ਕੀ ਹੁੰਦਾ?
ਪਰ ਚੀਮਾ ਸਾਹਿਬ, ਕਿਤੇ ਨਾ ਕਿਤੇ ਪਹਿਲਾਂ ਵੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਚੁੱਕੇ ਗਏ ਆ ਕਿ ਪ੍ਰਧਾਨਗੀ, ਜਿਸ ਤਰ੍ਹਾਂ ਪਹਿਲਾਂ ਵੀ ਪੰਜ ਪ੍ਰਧਾਨਗੀ ਦਾ ਵੀ ਸਲਾਹ ਦਿੱਤੀ ਗਈ ਸੀ, ਉਸ ਤੇ ਵੀ ਵਿਵਾਦ ਛਿੜਿਆ ਹੋਇਆ ਸੀ, ਹੁਣ ਫੇਰ ਇੱਕ ਵਾਰੀ ਵਿਵਾਦਾਂ ਦੇ ਵਿੱਚ ਆ ਗਿਆ। ਕੀ ਹੁਣ ਪ੍ਰਧਾਨ ਦੀ ਜਿਹੜੇ ਅਹੁਦੇ ਨੂੰ ਲੈ ਕੇ ਵੀ ਚਰਚਾਵਾਂ ਹੋ ਰਹੀਆਂ ਨੇ ਮੀਟਿੰਗ ਦੇ ਵਿੱਚ?
ਨਹੀਂ, ਦੇਖੋ, ਪ੍ਰਧਾਨ ਸਾਹਿਬ ਨੇ ਤੇ ਅੱਜ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਵੀ ਤੇ ਜਿਹੜੀ ਹਲਕਾ ਇੰਚਾਰਜ ਸਾਹਿਬਾਨ ਦੀ ਮੀਟਿੰਗ ਹੈ, ਦੋਨਾਂ ਦੇ ਵਿੱਚ ਖੁੱਲ੍ਹ ਕੇ ਸਟਾਰਟਿੰਗ ਤੇ ਕਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਮੈਂ ਪ੍ਰਧਾਨ ਰਵਾਂ ਤੇ ਤਾਂ ਮੈਂ ਰਵਾਂਗਾ, ਜੇ ਤੁਸੀਂ ਨਹੀਂ ਚਾਹੁੰਦੇ ਜਿਹਨੂੰ ਮਰਜ਼ੀ ਬਣਾ ਲਓ। ਤੇ ਸਾਰਿਆਂ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਕਿ ਤੁਸੀਂ ਅੱਗੇ ਤੋਂ ਦੁਬਾਰਾ ਇਹ ਗੱਲ ਆਪਣੇ ਮੂੰਹ ਚੋਂ ਨਹੀਂ ਕੱਢਣੀ ਕਿ ਤੁਹਾਡਾ ਕੋਈ ਫਾਲਟ ਨਹੀਂ ਹੈ, ਤੁਸੀਂ ਮਿਹਨਤ ਕੀਤੀ, ਤੁਸੀਂ ਬੜਾ ਅੱਛਾ ਇੱਕ ਇਲੈਕਸ਼ਨ ਤੋਂ ਪਹਿਲਾਂ ਸਟੈਂਡ ਲਿਆ ਸੀ, ਸਾਰੀ ਪਾਰਟੀ ਨੇ ਉਸ ਸਟੈਂਡ ਨੂੰ ਐਪਰੀਸ਼ੀਏਟ ਵੀ ਕੀਤਾ। ਠੀਕ ਹੈ, ਕਈ ਕੇਂਦਰ ਸਰਕਾਰ ਦੇ ਕਈ ਤਰ੍ਹਾਂ ਦੇ ਰੋਲ ਹੈ, ਏਜੰਸੀਆਂ ਦੇ ਕਈ ਤਰ੍ਹਾਂ ਦੇ ਰੋਲ ਹੈ, ਸਟੇਟ ਗਵਰਨਮੈਂਟਾਂ ਨੇ ਕਈ ਸਾਜ਼ਿਸ਼ਾਂ ਰਚੀਆਂ, ਪਾਰਟੀ ਦੀ ਪਰਫਾਰਮੈਂਸ ਜਿਹੜੀ ਹੈ ਥੱਲੇ ਆਈ ਹੈ, ਉਸ ਵਾਸਤੇ ਅਸੀਂ ਚਿੰਤਤ ਹਾਂ। ਪਰ ਉਹਦੇ ਵਿੱਚ ਪ੍ਰਧਾਨ ਨੂੰ ਇੰਡੀਵਿਜੂਅਲੀ ਪੁਆਇੰਟ ਆਊਟ ਕਰਨਾ ਇਹ ਵਾਜਬ ਨਹੀਂ ਹੁੰਦਾ।
ਪਰ ਉਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਅਸੀਂ ਪਹਿਲਾਂ ਵੀ ਮੌਕਾ ਦਿੱਤਾ, 17 ਦੇ ਵਿੱਚ ਮੌਕਾ ਦਿੱਤਾ ਗਿਆ ਸੀ, 22 ਦੀਆਂ ਚੋਣਾਂ 'ਚ ਮੌਕਾ ਦਿੱਤਾ ਗਿਆ ਸੀ, ਹੁਣ ਲੋਕ ਸਭਾ ਚੋਣਾਂ 'ਚ ਮੌਕਾ ਦਿੱਤਾ ਗਿਆ, ਪਰ ਸਾਨੂੰ ਕੋਈ ਰਿਜ਼ਲਟ ਸਾਹਮਣੇ ਨਹੀਂ ਆਇਆ। ਇਸ ਵਾਰ ਦੀ ਗੱਲ ਕਰੀਏ ਤਾਂ 10 ਸੀਟਾਂ ਤੇ ਜ਼ਮਾਨਤ ਜ਼ਬਤ ਹੋ ਜਾਂਦੀ ਹੈ, ਤਾਂ ਹੁਣ ਉਹ ਚਾਹੁੰਦੇ ਆ ਕਿ ਕੋਈ ਨਵਾਂ ਪ੍ਰਧਾਨ ਆਵੇ ਜੋ ਪੂਰੀ ਪਾਰਟੀ ਨੂੰ ਇੱਕ ਨਵੇਂ ਸਿਰੇ ਤੋਂ ਚਲਾਵੇ।
ਨਹੀਂ, ਪਹਿਲਾਂ ਤਾਂ ਇਹ ਗੱਲ ਹੈ ਨਾ ਕਿ ਪਹਿਲਾਂ ਤਾਂ ਇਹ ਤਾਂ ਲੱਭੀਏ ਕਿ ਕਾਰਨ ਕੀ ਬਣਿਆ।
ਆਫਟਰ ਵੋਟ ਪਰਸੈਂਟੇਜ ਡਾਊਨ ਗਈ ਹੈ ਤਾਂ ਕਾਰਨ ਕੀ ਬਣਿਆ? ਅਸੀਂ ਤਾਂ ਸਿਰ ਜੋੜ ਕੇ ਉਹੀ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸੇ ਕਰਕੇ ਫੀਲਡ ਲੈਵਲ ਤੋਂ ਹੇਠਲੇ ਪੱਧਰ ਤੇ ਜਿਹੜੇ ਅਸਲੀ ਜਿਨ੍ਹਾਂ ਦੇ ਉੱਤੇ ਕੰਮ ਦਾ ਬੋਝ ਹੁੰਦਾ ਹੈ, ਜਿਹੜੇ ਬੂਥ ਲੈਵਲ ਤੱਕ ਲੋਕੀ ਕੰਮ ਕਰਦੇ ਆ, ਉਹਨਾਂ ਨੂੰ ਬੁਲਾ ਬੁਲਾ ਕੇ ਤੇ ਡਿਸਕਸ਼ਨਸ ਹੋ ਰਹੀਆਂ ਨੇ ਕਿ ਕਿੱਥੇ ਕਮੀ ਰਹੀ ਹੈ, ਕਿਹੜੀ ਚੀਜ਼ ਨੇ ਸਾਨੂੰ ਪ੍ਰਭਾਵਿਤ ਕੀਤਾ, ਕਿਸ ਗੱਲ ਨੇ ਜਿਹੜਾ ਸਾਡਾ ਵੋਟ ਬੈਂਕ ਹੈ ਉਹਨੂੰ ਖੋਰਾ ਲਾਇਆ, ਕਿਸ ਤਰੀਕੇ ਮੋਦੀ ਜਿਹੜੀ ਇੱਕ ਪਾਸੇ ਜਿਹੜੀ ਹੈਗੀ ਆ ਮੋਦੀ ਪ੍ਰੋ ਮੋਦੀ, ਇੱਕ ਪਾਸੇ ਐਂਟੀ ਮੋਦੀ ਪੋਲਰਾਈਜੇਸ਼ਨ ਹੋਈ, ਉਹਦਾ ਸਾਡੇ ਉੱਤੇ ਕਿੰਨਾ ਅਸਰ ਪਿਆ। ਇਹ ਚੀਜ਼ਾਂ ਤਾਂ ਸਟੱਡੀ ਦਾ ਪਾਰਟ ਹੁੰਦੀਆਂ ਨੇ, ਟਾਈਮ ਲੱਗਦਾ ਸਟੱਡੀ ਕਰਨ ਵਾਸਤੇ। ਇਹੀ ਮੈਂ ਕਹਿ ਰਿਹਾ ਨਾ ਕਿ ਬਿਨਾਂ ਹਾਲੇ ਸਿਲੇਬਸ ਨੂੰ ਪੜ੍ਹਿਆ ਪਹਿਲਾਂ ਹੀ ਤੁਸੀਂ ਜਿਹੜਾ ਕਿਸੇ ਦਾ ਕੇਸ ਸੁਣਿਆ ਜੱਜਮੈਂਟ ਜੇ ਦੇ ਦਿਓ ਤਾਂ ਉਹ ਵਾਜਬ ਨਹੀਂ ਹੁੰਦਾ।
ਪਰ ਚੀਮਾ ਸਾਹਿਬ, ਲਗਾਤਾਰ ਧੜੇਬੰਦੀ ਪਹਿਲਾਂ ਵੀ ਨਜ਼ਰ ਆਉਂਦੀ ਆ, ਵਰਕਰ ਕੋਈ ਜਿਹੜਾ ਕਹਿ ਸਕਦੇ ਆ ਬਾਗੀ ਹੋ ਜਾਂਦਾ, ਪਰ ਇਸ ਸਮੇਂ ਇੱਕ ਸੀਨੀਅਰ ਲੀਡਰਸ਼ਿਪ, ਭਾਵੇਂ ਮਲੂਕਾ ਸਾਹਿਬ ਦੀ ਗੱਲ ਕਰੀਏ, ਭਾਵੇਂ ਚੰਦੂਮਾਜਰਾ ਸਾਹਿਬ ਦੀ ਗੱਲ ਕਰੀਏ, ਤਾਂ ਸੀਨੀਅਰ ਜਿਹੜੀ ਲੀਡਰਸ਼ਿਪ ਹੈ ਉਹ ਹੀ ਖਿਲਾਫ ਖੜੀ ਹੈ ਜੋ ਲੰਬੇ ਸਮੇਂ ਤੋਂ akali dal ਦੇ ਨਾਲ ਜੁੜੀ ਹੋਈ ਸੀ।
ਹਮੇਸ਼ਾ ਸੀਨੀਅਰ ਹੀ ਖੜਦੇ ਹੁੰਦੇ ਆ, ਜੂਨੀਅਰ ਤਾਂ ਵਿਚਾਰਾ ਆਰਾਮ ਨਾਲ ਕੰਮ ਕਰਨ ਵਾਲੇ ਪਾਸੇ ਹੁੰਦਾ। ਸੀਨੀਅਰ ਦੀਆਂ ਹੀ ਇੱਛਾਵਾਂ ਜ਼ਿਆਦੀਆਂ ਹੁੰਦੀਆਂ ਨੇ, ਸੀਨੀਅਰ ਦਾ ਹੀ ਰੌਲਾ ਹੁੰਦਾ ਬਹੁਤਾ। ਇਸ ਕਰਕੇ ਜਿਹੜੇ ਇੱਥੇ ਬੈਠੇ ਸੀ ਉਹ ਵੀ ਕੋਈ ਘੱਟ ਸੀਨੀਅਰ ਨਹੀਂ ਹੈ। ਜਿਹੜੇ ਹੁਣ ਇੱਥੇ ਐਡਾ ਵੱਡਾ ਹਾਲ ਭਰਿਆ ਸੀ, ਉੱਥੇ ਤਾਂ ਗਿਣਤੀ ਦੇ ਕੁਝ ਬੰਦੇ, ਮੈਂ ਫੋਟੋ ਦੇਖੀ ਹੈ, ਹਾਲੇ ਫੋਟੋ ਦੇਖੀ ਹੈ, ਸੁਣਿਆ ਤਾਂ ਹੈ ਨਹੀਂ ਵੀ ਕੀ ਕਿਹਾ। ਪਰ ਇੱਥੇ ਦਾ ਤੇ ਉੱਥੇ ਦਾ ਕੀ ਮੁਕਾਬਲਾ? ਇੱਥੇ ਸਮੁੰਦਰ ਹੈ ਸਾਰਾ, ਪੂਰੇ Punjab ਦੀ ਨੁਮਾਇੰਦਗੀ ਕਰਨ ਵਾਲੇ ਲੋਕ ਬੈਠੇ ਆ, ਤੇ ਜੇ ਉੱਥੇ ਚਾਰ ਵਿਅਕਤੀ ਬੈਠੇ ਆ, ਡਿਫਰੈਂਸ ਆਫ ਓਪੀਨੀਅਨ ਆਪਣਾ ਐਕਸਪ੍ਰੈਸ ਕਰਦੇ ਆ, ਕਰ ਲੈਣ।
ਪ੍ਰਧਾਨ ਸੁਖਬੀਰ ਬਾਦਲ ਦੀ ਮਾਫੀ ਨੂੰ ਲੈ ਕੇ ਵੀ ਸਵਾਲ ਆ ਚੁੱਕੇ ਜਾ ਰਹੇ ਨੇ।
ਦੇਖੋ, ਪ੍ਰਧਾਨ ਸਾਹਿਬ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਬੜੇ ਸੱਚੇ ਦਿਲੋਂ ਜੋ ਉਹਨਾਂ ਦੇ ਮਨ ਦੇ ਵਿੱਚ ਆਇਆ, ਜਦੋਂ ਅਸੀਂ ਸਥਾਪਨਾ ਦਿਵਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਏ ਸੀ, ਉੱਥੇ ਉਹਨਾਂ ਨੇ ਆਪਣੀ ਗੱਲ ਕਹਿਤੀ ਗੁਰੂ ਨੂੰ ਹਾਜ਼ਰ ਮੰਨ ਕੇ। ਸੰਗਤਾਂ ਨੇ ਉਸ ਗੱਲ ਨੂੰ ਐਪਰੀਸ਼ੀਏਟ ਵੀ ਕੀਤਾ। ਇਸ ਕਰਕੇ ਹੁਣ ਕੀ ਇਸ਼ੂ ਹੈ ਸਾਨੂੰ ਤਾਂ ਪਤਾ ਨਹੀਂ। ਅਸੀਂ ਹਮੇਸ਼ਾ ਅਕਾਲ ਤਖਤ ਨੂੰ ਸਮਰਪਿਤ ਹਾਂ। ਜੇ ਕੋਈ ਕਹਿੰਦਾ ਜੇ ਅਸੀਂ ਅਕਾਲ ਤਖਤ ਤੇ ਜਾਣਾ, ਇਹਨਾਂ ਨੂੰ ਸੱਦਿਆ ਜਾਵੇ, ਜਦੋਂ ਹੁਕਮ ਆਏਗਾ ਨੰਗੇ ਪੈਰੀਂ ਜਾਵਾਂਗੇ ਅਕਾਲ ਤਖਤ।
ਕਾਰਨ ਰਹੇ ਨੇ ਕਿ ਲਗਾਤਾਰ ਧੜੇਬੰਦੀ ਬਣ ਰਹੀ ਹੈ, ਜੋ ਖੁਦ ਨਾਲ ਚੱਲਦੇ ਸੀ ਉਹੀ ਵਿਰੋਧੀ 'ਚ ਖੜ ਗਏ ਨੇ। akali dal ਕੋਲੇ ਇਸ ਸਮੇਂ ਬਾਈ ਇਲੈਕਸ਼ਨ ਬਿਲਕੁਲ ਸਿਰ ਤੇ ਨੇ, ਚੈਲੰਜ ਸੀ ਕਿ ਬਾਕੀ ਨਾਲ ਲੜਨਾ, ਪਰ ਹੁਣ ਤਾਂ ਖੁਦ ਦੇ ਨਾਲ ਹੀ ਲੜਨਾ ਪੈ ਰਿਹਾ।
ਚਲੋ, ਇਹ ਵੀ ਇੱਕ ਡੈਮੋਕ੍ਰੇਸੀ ਦਾ ਹਿੱਸਾ ਹੈ ਕਿ ਹਮੇਸ਼ਾ ਡਿਫਰੈਂਸਸ ਹੁੰਦੇ ਆ। ਕਈ ਵਾਰੀ ਪਹਿਲਾਂ ਵੀ ਹੋਏ, ਫਿਰ ਲੋਕੀ ਪਾਰਟੀਆਂ ਤੋਂ ਅਲੱਗ ਵੀ ਹੁੰਦੇ ਆ, ਪਾਰਟੀਆਂ ਦੇ ਵਿੱਚ ਵੀ ਆਉਂਦੇ ਆ। ਨਾਰਮਲ ਪ੍ਰਕਿਰਿਆ ਹੈ, ਕੋਈ ਗੱਲ ਨਹੀਂ, ਚੱਲ।
ਗੱਲਬਾਤ ਕਰਕੇ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਹਮੇਸ਼ਾ ਹੀ ਪਾਰਟੀ ਤਾਂ ਮੈਂ ਕਿਹਾ ਨਾ ਕਿ ਹਮੇਸ਼ਾ ਮਾਂ ਦੀ ਤਰ੍ਹਾਂ ਹੁੰਦੀ ਹੈ। ਪਾਰਟੀ ਹਮੇਸ਼ਾ ਹੀ ਸਾਰਿਆਂ ਨੂੰ ਗਲ ਨਾਲ ਲਾਉਣ ਦੀ ਕੋਸ਼ਿਸ਼ ਕਰਦੀ ਹੈ। ਕਈ ਵਾਰੀ ਫਿਰ ਬੰਦੇ ਪੱਲਾ ਛਡਾ ਜਾਂਦੇ ਆ, ਉਹ ਫਿਰ ਮਹਿਸੂਸ ਵੀ ਕਰਦੇ ਆ, ਫਿਰ ਵਾਪਸ ਵੀ ਆਉਂਦੇ ਆ, ਚੱਲਦਾ ਰਹਿੰਦਾ।
ਆਖਰੀ ਸਵਾਲ ਹੈ ਮੇਰਾ ਕਿ ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਲਗਾਤਾਰ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਅਜਿਹੇ ਵਿਵਾਦ ਸਾਹਮਣੇ ਆਉਂਦੇ ਨੇ, ਕਿੰਨਾ ਕੁ ਪ੍ਰਭਾਵ ਪਵੇਗਾ ਆਉਣ ਵਾਲੀਆਂ ਚੋਣਾਂ 'ਚ ਇਸ ਚੀਜ਼ ਦਾ?
ਨਹੀਂ, ਹੁਣ ਤਾਂ ਸਾਰਾ ਵਰਕਰ ਸਾਡਾ, ਸਾਰੇ ਲੀਡਰ, ਸਾਰੇ ਅਹੁਦੇਦਾਰ ਚਿੰਤਤ ਹੈ ਇਸ ਗੱਲ ਤੋਂ ਔਰ ਇਹ ਜਿਹੜੀ ਚਿੰਤਾ ਉਹਨਾਂ ਦੇ ਜਿਹੜੀ ਹੈ, ਮੈਂ ਸਮਝਦਾ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੈਫੀਨੇਟਲੀ ਇੱਕ ਪੋਜ਼ੀਟਿਵ ਜਿਹੜੀ ਹੈ ਸੰਕੇਤ ਲੈ ਕੇ ਆਏਗੀ, ਕਿਉਂਕਿ ਜਦੋਂ ਵਰਕਰ ਚਿੰਤਤ ਹੁੰਦਾ, ਉਹ ਮਿਹਨਤ ਵੀ ਵੱਧ ਕਰਦਾ, ਉਹ ਹੱਲ ਵੀ ਦੂਜਾ ਕਰਨ ਦੀ ਕੋਸ਼ਿਸ਼ ਕਰਦਾ, ਉਹ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰਦਾ। ਸੋ ਇਹ ਚੀਜ਼ਾਂ ਸਿਖਾਉਂਦੀਆਂ ਨੇ, ਹਾਰਾਂ ਹਮੇਸ਼ਾ ਤੁਹਾਨੂੰ ਬਹੁਤ ਕੁਝ ਸਿਖਾਉਂਦੀਆਂ। ਇਸ ਕਰਕੇ ਹਮੇਸ਼ਾ ਹੀ ਇਹ ਪ੍ਰਕਿਰਿਆ, ਤੁਸੀਂ ਹਮੇਸ਼ਾ ਡਿੱਗਦੇ ਹੋ ਤੋਂ ਸਿੱਖਦੇ ਹੋ, ਫਿਰ ਅੱਗੇ ਵਧਦੇ ਹੋ।
akali dal ਜਲਦ ਹੀ ਇਕੱਠਾ ਨਜ਼ਰ ਆਏਗਾ?
ਨਹੀਂ, ਸਾਡੀ ਤਾਂ ਕੋਸ਼ਿਸ਼ ਹੈ, ਅਸੀਂ ਤਾਂ ਕਿਸੇ ਨੂੰ ਕੋਈ ਬਾਹਰ ਨਹੀਂ ਧੱਕ ਰਹੇ, ਪਰ ਕੁਝ ਬੰਦਿਆਂ ਦਾ ਹੁੰਦਾ ਕਿ ਉਹ ਆਪਣੀ ਕਾਹਲੀ 'ਚ ਗੱਲ ਕਰਦੇ ਆ, ਕੋਈ ਗੱਲ ਨਹੀਂ, ਇਕੱਠਾ ਹੀ ਹੈ। ਹੁਣ ਵੀ ਸਾਡੇ ਵਾਸਤੇ ਤਾਂ ਅੱਜ ਵੀ ਇਕੱਠਾ ਹੀ ਹੈ।
ਤਾਂ ਬਿਲਕੁਲ ਕਿਤੇ ਨਾ ਕਿਤੇ akali dal ਦੇ ਵਿੱਚ ਜਿਹੜੀ ਲਗਾਤਾਰ ਬਹਿਸਬਾਜ਼ੀ ਚੱਲ ਰਹੀ ਹੈ, ਧੜੇਬੰਦੀ ਚੱਲ ਰਹੀ ਹੈ, ਤਾਂ ਉਸ ਨੂੰ ਘੱਟ ਕਰਨ ਦੀ ਜਿਹੜੀ ਵੀ ਕੋਸ਼ਿਸ਼ ਵੀ ਕੀਤੀ ਜਾਵੇਗੀ। ਪਰ ਇਸ ਸਮੇਂ ਕਿਤੇ ਨਾ ਕਿਤੇ ਚੋਣਾਂ ਸਿਰ ਤੇ ਨੇ, ਉਸ ਸਮੇਂ ਧੜੇਬੰਦੀ ਜਿਹੜੀ akali dal ਦੇ ਵਿੱਚ ਨਜ਼ਰ ਆ ਰਹੀ ਹੈ, ਉਸ ਨੂੰ ਲੈ ਕੇ ਕਿਹਾ ਜਾ ਰਿਹਾ ਹੈ ਕਿ ਪ੍ਰਧਾਨਗੀ ਨੂੰ ਲੈ ਕੇ ਹਾਲੇ ਤੱਕ ਕੋਈ ਵੀ ਸਵਾਲਾਤ ਨਹੀਂ ਚੁੱਕੇ ਗਏ। ਪ੍ਰਧਾਨ ਦੇ ਵੱਲੋਂ ਖੁਦ ਕਹਿ ਦਿੱਤਾ ਗਿਆ ਸੀ ਕਿ ਜੇਕਰ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਪ੍ਰਧਾਨਗੀ ਕਿਸੇ ਹੋਰ ਨੂੰ ਦੇ ਸਕਦੇ ਆ, ਪਰ ਪੂਰਨ ਤੌਰ ਤੇ akali dal ਦੇ ਲੀਡਰ ਹਾਲੇ ਵੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਚਾਹੁੰਦੇ ਨੇ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ akali dal ਦੀ ਕਿਹੜੀ ਤਸਵੀਰ ਸਾਹਮਣੇ ਆਉਂਦੀ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.